ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੇ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਜੁਗੋ ਜੁਗ ਅਟਲ ਗੁਰੂ ਗਰੀਬ ਨਵਾਜ, ਚਵਰ ਛਤਰ ਤਖਤ ਦੇ ਮਾਲਕ, ਕਲਯੁਗ ਕੇ ਜਹਾਜ, ਬਾਣੀ ਕੇ ਬੋਹਿਥ, ਹਲਤ ਪਲਤ ਕੇ ਰਖਿਅਕ ਸ਼ਬਦ ਗੁਰੂ ਜਗਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਹਜ਼ੂਰੀ ਅੰਦਰ ਸੰਧਿਆ ਵੇਲੇ ਦੇ ਦੀਵਾਨਾਂ ਦੀ ਹਾਜ਼ਰੀ ਭਰ ਰਹੀ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਹਜ਼ੂਰ ਦੇ ਅੰਮ੍ਰਿਤ ਬਚਨ ਹਨ, ਸਤਿਗੁਰ ਨੂੰ ਸਭ ਕੋ ਵੇਖਦਾ। ਸਤਿਗੁਰ ਨੂੰ ਸਾਰੇ ਹੀ ਵੇਖਦੇ ਆ। ਕੋਈ ਮੰਦਰ ਵਿੱਚ ਜਾ ਕੇ ਵੇਖ ਲੈਂਦਾ, ਕੋਈ ਮਸਜਿਦ 'ਚ ਵੇਖ ਲੈਂਦਾ, ਕੋਈ ਚਰਚ 'ਚ ਵੇਖ ਲੈਂਦਾ, ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਵਿੱਚ ਆ ਕੇ ਦੇਖਦਾ। ਤੇ ਗੁਰਮੁਖ ਪਿਆਰਿਓ, ਕੋਈ ਮਾਤਾ ਪਿਤਾ ਦੇ ਰੂਪ ਦੇ ਵਿੱਚ ਵੀ ਆਪਣੇ ਗੁਰੂ ਨੂੰ ਦੇਖ ਲੈਂਦਾ ਹੈ, ਕੋਈ ਗਰੀਬਾਂ ਦੇ ਵਿੱਚ ਵੀ ਆਪਣੇ ਗੁਰੂ ਨੂੰ ਦੇਖਦਾ ਹੈ। ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਹਜ਼ੂਰ ਆਖਦੇ, ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ। ਜਿੰਨਾ ਸੰਸਾਰ ਸਾਰਾ ਹੀ ਵੇਖਦਾ। ਪਰ ਹਜ਼ੂਰ ਬਚਨ ਕਰਦੇ, ਡਿਠੇ ਮੁਕਤ ਨਾ ਹੋਵੀ, ਦੇਖਣ ਨਾਲ ਨਹੀਂ ਪਾਰ ਉਤਾਰਾ ਹੋਣਾ। ਜੇ ਦੇਖਣ ਨਾਲ ਪਾਰ ਉਤਾਰਾ ਹੋਣਾ ਹੋਵੇ, ਕਿਤੇ ਆਪਣੇ ਮਾਂ ਪਿਓ ਨੂੰ ਆਖਿਓ ਤੁਹਾਨੂੰ ਰੋਜ਼ ਹੀ ਦੇਖ ਲਿਆ ਕਰਾਂਗਾ, ਪਰ ਤੁਹਾਡਾ ਹੁਕਮ ਨਹੀਂ ਮੰਨਣਾ। ਰੋਜ਼ ਹੀ ਮੱਥਾ ਟੇਕੀ ਜਾਊਂਗਾ, ਪਰ ਤੁਹਾਡਾ ਹੁਕਮ ਨਹੀਂ ਮੰਨਣਾ। ਉਹ ਕਹਿਣਗੇ ਮੱਥਾ ਟੇਕਣ ਦੀ ਕੋਈ ਲੋੜ ਨਹੀਂ, ਹੁਕਮ ਮੰਨੇ ਸੋ ਹੋਏ ਪ੍ਰਵਾਨ। ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਡਿਠੇ ਮੁਕਤ ਨਾ ਹੋਵੀ ਜਿਚਰ ਸ਼ਬਦ ਨਾ ਕਰੇ ਵਿਚਾਰ। ਜਿੰਨਾ ਚਿਰ ਸ਼ਬਦ ਗੁਰਬਾਣੀ ਤੇ ਵਿਚਾਰ ਨਹੀਂ ਕਰਾਂਗੇ, ਗੁਰਬਾਣੀ ਅਨੁਸਾਰ ਜੀਵਨ ਨੂੰ ਢਾਲਣਾ ਨਹੀਂ ਕਰਾਂਗੇ। ਗੁਰਬਾਣੀ ਨੇ ਸਾਨੂੰ ਵਹਿਮਾਂ ਭਰਮਾਂ ਕਰਮ ਕਾਂਡਾਂ ਪਖੰਡਾਂ ਚੋਂ ਕੱਢਿਆ। ਅਸੀਂ ਗੁਰਬਾਣੀ ਨੂੰ ਲੈ ਕੇ ਵਹਿਮਾਂ ਭਰਮਾਂ 'ਚ ਪੈ ਗਏ ਹਾਂ। ਸੋ ਆਓ ਅੱਜ ਦੇ ਸ਼ਬਦ ਦੀ ਵਿਚਾਰ ਨਾਲ ਜੁੜੀਏ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ, ਮਨ ਬਿਰਤੀਆਂ ਇਕਾਗਰ ਕਰੀਏ, ਰਸਨਾ ਕਰੀਏ ਪਵਿੱਤਰ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਤਸਰੀ ਮਹੱਲਾ ਪੰਜਵਾਂ ਵਾਰ ਸ਼ਲੋਕਾਂ ਨਾਲ। ਜੈਤਸਰੀ ਰਾਗ ਦੇ ਅੰਦਰ ਸ਼ਾਂਤੀ ਦੇ ਪੁੰਜ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਦੀ ਰਚਨਾ ਤੋਂ ਉਚਾਰਨ ਕੀਤੇ ਹੋਏ ਅੰਮ੍ਰਿਤ ਬਚਨ ਵਾਰ ਹੈ ਤੇ ਨਾਲ ਸ਼ਲੋਕ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੱਤ ਸੌ ਪੰਜ ਅੰਗ ਤੇ ਸੋਭਤ ਹੈ। ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਪਰਮਾਤਮਾ ਰੱਬ ਜੀ ਇੱਕ ਹੈ, ਓੰਕਾਰ ਅਦੁੱਤੀ ਸ਼ਕਤੀ ਦਾ ਮਾਲਕ ਹੈ, ਸੱਚੇ ਗੁਰੂ ਦੀ ਕਿਰਪਾ ਨਾਲ ਉਸ ਦੀ ਪ੍ਰਾਪਤੀ। ਸ਼ਲੋਕ ਜਿਹੜਾ ਅੱਜ ਦਾ ਇਹ ਸ਼ਲੋਕ ਹੈ ਨਾ, ਜਦੋਂ ਅਖੰਡ ਪਾਠ ਸਾਹਿਬ ਚੱਲ ਰਿਹਾ ਹੋਵੇ ਜਾਂ ਸਹਿਜ ਪਾਠ ਚੱਲ ਰਿਹਾ ਹੋਵੇ, ਮੈਨੂੰ ਇੱਕ ਦਿਨ ਨਾ ਫੋਨ ਆਇਆ ਸਿੰਘਾਂ ਦਾ ਕਿ ਸਾਡੇ ਗਿਆਨੀ ਜੀ ਸਾਡੇ ਨਾਲ ਥੋੜ੍ਹਾ ਗੁੱਸੇ ਰਾਜੀ ਹੋ ਗਏ। ਮੈਂ ਕਿਹਾ ਕੀ ਹੋ ਗਿਆ? ਕਹਿੰਦੇ ਉਹ ਕਹਿੰਦੇ ਅਖੰਡ ਪਾਠ ਸਾਹਿਬ ਚੱਲ ਰਿਹਾ ਸੀ, ਗੁਰਬਾਣੀ ਸੱਤ ਸੌ ਦਸ ਅੰਗ ਤੇ ਪਹੁੰਚ ਗਈ, ਤੁਹਾਨੂੰ ਪਤਾ ਨਹੀਂ ਲੱਗਾ ਮੱਧ ਦੀ ਅਰਦਾਸ ਕਰਨੀ, ਤੁਸੀਂ ਤੇ ਲੇਟ ਕਰ ਦਿੱਤੀ। ਗੁਰਬਾਣੀ ਗੁਰੂ ਨੂੰ ਪੁੱਛ ਲਈਏ, ਗੁਰਬਾਣੀ ਦੀ ਵਿਚਾਰ ਕਰ ਲਈਏ, ਮੱਧ ਕੀ ਹੈ। ਵੈਸੇ ਅਸਲ ਦੇ ਵਿੱਚ ਅਖੰਡ ਪਾਠ ਸਾਹਿਬ ਦਾ ਮਤਲਬ ਕੀ ਹੈ? ਅਖੰਡ ਪਾਠ, ਜਿਹੜਾ ਖੰਡਨ ਨਹੀਂ ਹੁੰਦਾ, ਜਿਹੜਾ ਵਿੱਚ ਰੁਕਦਾ ਨਹੀਂ, ਉਹ ਹੈ ਅਖੰਡ ਪਾਠ। ਤੇ ਗੁਰਮੁਖ ਪਿਆਰਿਓ, ਆਪਾਂ ਕਹਿੰਦੇ ਮੱਧ ਦੀ ਅਰਦਾਸ ਕਰਨੀ ਹੈ। ਪਹਿਲਾਂ ਆਪਾਂ ਗੁਰੂ ਨੂੰ ਪੁੱਛ ਲਈਏ ਕਿ ਵਾਕਿਆ ਜਿਹੜਾ ਸ਼ਬਦ ਹੈ ਇਹ ਮੱਧ ਦੀ ਗੱਲ ਕੀਤੀ ਹੈ। ਦੂਜੀ ਗੱਲ, ਜਦੋਂ ਹੈ ਹੀ ਅਖੰਡ ਪਾਠ ਹੈ, ਠੀਕ ਆ, ਤੁਸੀਂ ਸਹਿਜ ਪਾਠ ਕਰਦੇ ਹੋ, ਸਹਿਜ ਪਾਠ ਦੀ ਆਰੰਭਤਾ ਤੋਂ ਪਹਿਲਾਂ ਵੀ ਅਰਦਾਸ ਕਰੋ, ਮਹਾਰਾਜ ਕਿਰਪਾ ਕਰੋ, ਗੁਰਬਾਣੀ ਸੁੱਧ ਤੇ ਸਪਸ਼ਟ ਪੜ੍ਹਨ ਦੀ ਬਲ ਬੁੱਧੀ ਬਖਸ਼ਿਸ਼ ਕਰੋ। ਫਿਰ ਅਰਦਾਸ ਕਰੋ, ਮਹਾਰਾਜ ਆਪਨੇ ਤਰਸ ਕੀਤਾ, ਸਹਿਜ ਪਾਠ ਦੀ ਸੇਵਾ ਲਈ ਹੈ, ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ, ਅਗਾਂਹ ਤੋਂ ਸੁਧਾਰਤਾ ਬਖਸ਼ਿਸ਼ ਕਰਨੀ, ਪੜ੍ਹੀ ਸੁਣੀ ਗੁਰਬਾਣੀ ਦਾ ਭਾਵ ਸਾਡੇ ਹਿਰਦਿਆਂ ਤੇ ਵਸਾਉਣਾ। ਪਰ ਜਿਹੜਾ ਅਖੰਡ ਪਾਠ ਹੈ, ਠੀਕ ਹੈ, ਜਦੋਂ ਤੁਸੀਂ ਰੌਲ ਤੇ ਬਹਿੰਦੇ ਹੋ ਆ ਕੇ ਗ੍ਰੰਥੀ ਸਿੰਘ, ਉਦੋਂ ਵੀ ਅਰਦਾਸ ਕਰੇ, ਮਹਾਰਾਜ ਤੁਹਾਡੀ ਬੜੀ ਕਿਰਪਾ ਹੈ, ਤੁਸੀਂ ਤਰਸ ਕਰਕੇ ਅੱਜ ਮੈਨੂੰ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਵਾਲੇ ਸਥਾਨ ਤੇ ਆਪਣੀ ਤਾਬਿਆ ਬਿਠਾਉਣ ਲੱਗੇ ਹੋ। ਵੈਸੇ ਚਾਹੀਦਾ ਇਹ ਆ ਘੱਟ ਤੋਂ ਘੱਟ ਵੀਹ ਮਿੰਟ ਪਹਿਲਾਂ ਆ ਕੇ ਲਾਗੇ ਬਹਿਣਾ ਚਾਹੀਦਾ ਕਿ ਮਹਾਰਾਜ ਅੱਜ ਬਾਬਾ ਬੁੱਢਾ ਜੀ ਵਾਲੇ ਸਥਾਨ ਤੇ ਬਹਿਣ ਲੱਗਾ, ਕਿਰਪਾ ਕਰੋ, ਰਹਿਮਤ ਵਰਤਾਓ ਮੇਰੇ ਤੇ, ਆਪਨੇ ਬੜਾ ਤਰਸ ਕੀਤਾ। ਅਖੰਡ ਪਾਠ ਸਾਹਿਬ ਦੀ ਸੇਵਾ ਕਰਕੇ ਉੱਠ ਕੇ ਫਿਰ ਅਰਦਾਸ ਕਰਨੀ, ਮਹਾਰਾਜ ਗੁਰਬਾਣੀ ਪੜ੍ਹਦਿਆਂ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ।
ਪਰ ਜਦੋਂ ਅਸੀਂ ਕਹਿੰਦੇ ਹਾਂ ਮੱਧ ਦੀ ਅਰਦਾਸ, ਫਿਰ ਇਹਦਾ ਮਤਲਬ ਪਹਿਲਾਂ ਸਾਨੂੰ ਚੌਥੇ ਹਿੱਸੇ ਦੀ ਅਰਦਾਸ ਵੀ ਕਰ ਲੈਣੀ ਚਾਹੀਦੀ ਹੈ, ਫਿਰ ਅੱਧ ਦੀ ਕਰ ਲਓ, ਫਿਰ ਪੌਣੇ ਦੀ ਕਰ ਲਓ। ਅਸਲ 'ਚ ਗੁਰਮੁਖ ਪਿਆਰਿਓ, ਅਖੰਡ ਪਾਠ ਦੀ ਅਰਦਾਸ ਦਾ ਵਿਧਾਨ ਤੇ ਇਹ ਹੈ, ਆਰੰਭਤਾ ਦੀ ਅਰਦਾਸ, ਸੰਪੂਰਨਤਾ ਦੀ ਅਰਦਾਸ, ਕਿਉਂਕਿ ਅਖੰਡ ਪਾਠ ਉਹਨੇ ਰੁਕਣਾ ਨਹੀਂ ਹੈ ਵਿੱਚ, ਅਖੰਡਿਤ ਨਹੀਂ ਹੋਣਾ, ਉਹਨੇ ਚੱਲਣਾ ਲਗਾਤਾਰ ਕੰਟੀਨਿਊ। ਔਰ ਫਿਰ ਅੱਜ ਦਾ ਜਿਹੜਾ ਸ਼ਬਦ ਆ, ਇਹਨੂੰ ਲੈ ਕੇ ਆਪਾਂ ਆ ਮੱਧ ਦੀ ਅਰਦਾਸ ਕਹਿੰਦੇ, ਮੱਧ ਨੂੰ ਆਪਾਂ ਅੱਧ ਕਹਿੰਦੇ ਆ। ਠੀਕ ਹੈ, ਜੇ ਤੁਸੀਂ ਅੱਧ ਕਹਿੰਦੇ ਹੋ ਨਾ ਇੱਥੇ, ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚੌਦਾਂ ਸੌ ਤੀਹ ਅੰਗ ਆ, ਤੇ ਪੜ੍ਹੇ ਲਿਖੇ ਸੱਜਣ ਬੈਠੇ ਹੋ, ਚੌਦਾਂ ਸੌ ਤੀਹ ਦਾ ਅੱਧ ਕੀ ਹੋ ਗਿਆ? ਸੱਤ ਸੌ ਪੰਦਰਾਂ ਹੋਣਾ ਚਾਹੀਦਾ ਸੀ। ਫਿਰ ਸੱਤ ਸੌ ਪੰਜ ਤੇ ਮੱਧ ਕਿਵੇਂ ਲੱਗ ਗਿਆ? ਗੁਰਬਾਣੀ ਨੇ ਸਾਨੂੰ ਵਹਿਮਾਂ ਭਰਮਾਂ ਕਰਮ ਕਾਂਡਾਂ ਪਖੰਡਾਂ ਚੋਂ ਕੱਢਿਆ ਸੀ, ਗੁਰਬਾਣੀ ਨੂੰ ਲੈ ਕੇ ਵਹਿਮਾਂ 'ਚ ਪਏ। ਗੁਰਮੁਖ ਪਿਆਰਿਓ, ਅਠਤਾਲੀ ਘੰਟਿਆਂ 'ਚ ਅਖੰਡ ਪਾਠ ਹੋਣਾ ਠੀਕ ਹੈ, ਮਰਜ਼ਾਦਾ ਹੋਣਾ ਚਾਹੀਦਾ, ਪਰ ਇੱਥੇ ਇਹ ਨਹੀਂ ਹੈ ਕਿ ਆਪਾਂ ਗੁਰਬਾਣੀ ਦੀ ਬੇਅਦਬੀ ਕਰੀ ਜਾਈਏ। ਕੋਈ ਬਹਿ ਜਾਂਦਾ ਗ੍ਰੰਥੀ ਆ ਕੇ ਉਹ ਦੋ ਘੰਟਿਆਂ 'ਚ ਪੰਦਰਾਂ ਅੰਗ ਕਰਨ ਵਾਲਾ, ਕੋਈ ਆ ਜਾਂਦਾ ਨਾ ਸੰਥਿਆ ਲਈ ਨਾ ਗੁਰਬਾਣੀ ਸਿੱਖੀ, ਉਹ ਪੱਚੀ ਅੰਗ ਕਰ ਦਿੰਦਾ ਦੋ ਘੰਟਿਆਂ 'ਚ, ਤੇ ਭੋਗ ਕਿੱਥੋਂ ਪੈਣਾ ਸੀ ਟਾਈਮ ਨਾਲ। ਫਿਰ ਕੁਛ ਐਸੇ ਹੁੰਦੇ ਰੱਖੇ ਜਿਹੜਾ ਕਹਿੰਦਾ ਮੈਂ ਇੱਕ ਸੌ ਵੀਹ ਅੰਗ ਕਰ ਜਾਂਦਾ, ਇੱਥੋਂ ਤੱਕ ਵੀ ਬੰਦੇ ਵੇਖ ਕੇ ਕਹਿੰਦੇ ਡੇਢ ਸੌ ਅੰਗ ਕਰ ਜਾਂਦਾ। ਫਿਰ ਉਹ ਕਿਵੇਂ ਪਾਠ ਕਰਦੇ ਆ? ਐਵੇਂ ਬੈਠਣਗੇ, ਕੱਛਾਂ 'ਚ ਬਾਹਾਂ ਲਈਆਂ ਹੋਣਗੀਆਂ ਤੇ ਐਦਾਂ ਕਰੀ ਜਾਣਾ ਬਸ। ਕਈ ਤੇ ਮੈਂ ਇੱਥੋਂ ਤੱਕ ਦੇਖੇ ਐਦਾਂ ਕਰਦੇ, ਐਦਾਂ ਧੌਣ ਮਾਰਦੇ ਹੋਣਗੇ। ਕੀ ਪੜ੍ਹ ਲੋਗੇ ਤੁਸੀਂ? ਇੱਕ ਸਾਹ ਦੇ ਵਿੱਚ ਤਿੰਨ ਪੰਕਤੀਆਂ ਜੇ ਕਿਤੇ ਗੁਰੂ ਕਿਰਪਾ ਕਰੇ ਪੜ੍ਹੀਆਂ ਜਾਣ ਨਾ, ਤੇ ਫਿਰ ਸੱਠ ਅੰਗ ਹੁੰਦੇ ਦੋ ਘੰਟੇ ਦੇ ਵਿੱਚ, ਤੀਹ ਅੰਗ ਇੱਕ ਘੰਟੇ ਦੇ ਵਿੱਚ। ਇਹ ਜਦੋਂ ਜੰਗਾਂ ਜੁੱਧਾਂ ਦਾ ਵੇਲਾ ਸੀ ਨਾ, ਇਹ ਮੇਰੀ ਆਪਣੀ ਥਿੰਕਿੰਗ ਹੈ, ਮੈਨੂੰ ਇਉਂ ਲੱਗਦਾ ਕਿ ਜਦੋਂ ਜੰਗਾਂ ਜੁੱਧਾਂ ਦਾ ਵੇਲਾ ਸੀ ਉਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਮਹੰਤਾਂ ਦੇ ਸਪੁਰਦ ਸਨ। ਮਹੰਤ ਸਾਰੇ ਮਹੰਤ ਨਰੈਣੂ ਵਰਗੇ ਨਹੀਂ ਸੀ, ਬੜੇ ਬੜੇ ਜੀਵਨ ਵਾਲੇ ਮਹੰਤ ਵੀ ਸੀ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਬੜਾ ਸਤਿਕਾਰ ਕਰਦੇ ਸੀ। ਉਹਨਾਂ ਗ੍ਰੰਥ ਭੋਰਿਆਂ 'ਚ ਛਪਾ ਕੇ ਰੱਖੇ ਸੀ ਹਕੂਮਤ ਤੋਂ ਡਰਦਿਆਂ, ਕਿਉਂਕਿ ਹਕੂਮਤ ਚਾਹੁੰਦੀ ਸੀ ਕਿ ਇਹਨਾਂ ਕੋਲ ਕੋਈ ਖਜ਼ਾਨਾ ਬਚੇ ਨਾ ਉਸ ਸਮੇਂ ਅੰਗਰੇਜ਼। ਜਦੋਂ ਕਿਤੇ ਜੰਗਾਂ ਜੁੱਧਾਂ ਤੋਂ ਥੋੜ੍ਹਾ ਜਿਹਾ ਵੇਲ ਮਿਲਦਾ ਹੋਏਗਾ ਨਾ, ਮੁਗਲਈ ਹਕੂਮਤ ਵੀ ਇਸੇ ਤਰ੍ਹਾਂ ਸੀ ਜ਼ਕਰੀਆ ਖਾਨ, ਉਦੋਂ ਕਹਿੰਦੇ ਹੋਣਗੇ, ਜਾਓ ਛੇਤੀ ਕਰੋ, ਮਹਾਰਾਜ ਦਾ ਸਵਾਰਾ ਲੈ ਕੇ ਆਓ, ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਗੁਰੂ ਦੇ ਦਰਸ਼ਨ ਕਰੀਏ। ਅਖੰਡ ਪਾਠ ਸਾਹਿਬ ਆਰੰਭ ਹੁੰਦਾ ਹੋਣਾ, ਉਦੋਂ ਕਹਿੰਦੇ ਹੋਣੇ ਪੰਜਾਂ ਦੀ ਤਾਂ ਮਹਾਨ ਮਹੱਤਵਤਾ ਸਿੰਘ ਗੁਰਮੁਖ ਪਿਆਰਿਓ, ਪੰਜ ਤੱਤਾਂ ਤੋਂ ਸਾਡਾ ਇਹ ਸਰੀਰ ਬਣਿਆ ਤੇ ਪੰਜ ਹੀ ਇਹਦੇ ਵਿੱਚ ਮਹਾਰਾਜ ਨੇ ਧਰ ਦਿੱਤੇ, ਕਾਮ, ਕ੍ਰੋਧ, ਲੋਭ, ਮੋਹ ਤੇ ਅਹੰਕਾਰ। ਪੰਜ ਹੀ ਹੱਥਾਂ ਦੀਆਂ ਉਂਗਲਾਂ, ਪੰਜ ਪੰਜ ਹੀ ਪੰਜ ਪੰਜ ਹੀ ਪੈਰਾਂ ਦੀਆਂ ਉਂਗਲਾਂ, ਤੇ ਪੰਜ ਹੀ ਪਿਆਰੇ ਹੋਏ ਆ ਪੰਥ ਨੂੰ ਪ੍ਰਮਾਣਿਤ ਪੰਜ ਹਨ। ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ, ਪੰਚੇ ਸੋਹੇ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਪੰਜਾਂ ਦੀ ਮਹੱਤਵਤਾ ਹੈ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਜਾਂ ਗੁਰੂ ਪੰਥ। ਉਦੋਂ ਸਿੰਘਾਂ ਨੇ ਫੈਸਲਾ ਕੀਤਾ ਹੋਣਾ ਕਿ ਪੰਜ ਪਿਆਰੇ ਜਿਹੜੇ ਆ ਉਹ ਸਾਨੂੰ ਗੁਰਬਾਣੀ ਸੁਣਾਉਣ, ਜਿਹੜੇ ਪੰਜ ਅੰਮ੍ਰਿਤਧਾਰੀ ਸਿੰਘ ਜੀਵਨ ਵਾਲੇ ਆ, ਜਿਹੜੇ ਚੜ੍ਹਦੀ ਕਲਾ ਵਾਲੇ ਸਿੰਘ ਹੋਣਗੇ ਨਾ, ਬੋਲ ਕੇ ਉਦੋਂ ਪਾਠ ਸੁਣਾਉਂਦੇ ਹੋਣਗੇ, ਉਦੋਂ ਸੱਠ ਅੰਗ ਕਰਦੇ ਹੋਣਗੇ ਦੋ ਘੰਟਿਆਂ 'ਚ, ਤੇ ਇੱਕ ਮਰਜ਼ਾਦਾ ਬਣ ਗਈ ਅਠਤਾਲੀ ਘੰਟਿਆਂ ਵਾਲੀ। ਪਰ ਅੱਜ ਸਾਡੇ ਪਿੱਛੇ ਕਿਹੜਾ ਕੋਈ ਦੁਸ਼ਮਣ ਲੱਗਿਆ ਹੋਇਆ? ਗੁਰਬਾਣੀ ਦੀ ਸ਼ੁੱਧਤਾ ਹੋਣੀ ਚਾਹੀਦੀ ਆ, ਪਰ ਜਿਹੜਾ ਡੇਢ ਸੌ ਅੰਗ ਇੱਕ ਸੌ ਵੀਹ ਅੰਗ ਕਰੂਗਾ, ਮੈਨੂੰ ਦੱਸੋ ਗੁਰਮੁਖ ਪਿਆਰਿਓ ਕਿਵੇਂ ਉਹ ਬੋਲ ਕੇ ਕਰੇਗਾ? ਅਖੰਡ ਪਾਠ ਸਾਹਿਬ ਸਾਰਾ ਬੋਲ ਕੇ ਤੇ ਕਿਸੇ ਕਰਮਾਂ ਵਾਲੇ ਦੇ ਘਰ ਹੁੰਦਾ, ਨਹੀਂ ਤਾਂ ਹੁੰਦਾ ਨਹੀਂ ਆ। ਕੋਈ ਕਰਮਾਂ ਵਾਲੀ ਰੂਹ ਕਰਦੀ ਆ। ਪਰ ਜੇ ਗੁਰੂ ਨੂੰ ਪੁੱਛਦੇ ਪੰਚਮ ਪਾਤਸ਼ਾਹ ਨੂੰ, ਪੜ੍ਹੀ ਰੋਜ਼ ਜਾਂਦੇ ਅਸੀਂ ਪਰ ਵਿਚਾਰਦੇ ਨਹੀਂ। ਗੁਰੂ ਸਾਹਿਬ ਕੀ ਕਹਿੰਦੇ? ਅੰਤਰ ਗੁਰ ਆਰਾਧਨਾ, ਆਤਮਾ ਨਾਲ ਗੁਰੂ ਦੀ ਆਰਾਧਨਾ ਕਰਿਆ ਕਰ। ਜੀਵਾਂ ਜਪ ਗੁਰ ਨਾਉ, ਜੀਭ ਨਾਲ ਗੁਰੂ ਨੂੰ ਜਪਿਆ ਕਰ। ਹੁਣ ਤੁਸੀਂ ਮਹਾਰਾਜ ਦੀ ਤਾਬਿਆ ਬੈਠੇ ਹੋ, ਆਵਾਜ਼ ਤੇ ਨਿਕਲਦੀ ਨਹੀਂ, ਗ੍ਰੰਥੀ ਐਦਾਂ ਹੀ ਬੈਠਾ ਹੁੰਦਾ। ਕਈ ਤੇ ਐਂ ਦੇਖ ਰਹੇ ਹੁੰਦੇ ਸੰਗਤ ਵੱਲ, ਜਿਹੜੇ ਲੜੀ ਚੱਲ ਰਹੀ ਹੁੰਦੀ ਨਾ ਪਾਠਾਂ ਦੀ। ਤੁਸੀਂ ਦੇਖੋ, ਮੈਂ ਕੱਲ੍ਹ ਪਰਸੋਂ ਲੜੀ ਤੇ ਹੀ ਵਿਚਾਰ ਕੀਤੀ ਸੀ। ਕਰਮ ਕਾਂਡਾਂ ਚੋਂ ਕੱਢਿਆ, ਪਖੰਡਾਂ ਚੋਂ ਕੱਢਿਆ, ਅਸੀਂ ਫੇਰ ਉਧਰ ਨੂੰ ਤੁਰ ਪਏ। ਮੈਂ ਫਿਰ ਟੁੱਕ ਮਾਤਰ ਜ਼ਿਕਰ ਕਰ ਜਾਵਾਂ। ਇੱਕ ਕਲਾਸਰੂਮ ਹੈ, ਉਹ 'ਚ ਇੱਕ ਇੰਸਟ੍ਰਕਟਰ ਪੜ੍ਹਾਉਂਦਾ, ਚਾਲੀ ਸਟੂਡੈਂਟ ਪੜ੍ਹਦੇ ਆ ਤੇ ਮੰਨਣ ਯੋਗ ਹੈ ਗੱਲ, ਸਹੀ ਗੱਲ ਹੈ। ਪਰ ਜੇ ਉਹਦੇ 'ਚ ਚਾਲੀ ਪੜ੍ਹਾਉਣ ਵਾਲੇ ਆ ਤੇ ਪੜ੍ਹਨ ਵਾਲਾ ਇੱਕ ਵੀ ਨਹੀਂ, ਕੋਈ ਲਾਭ ਹੋਏਗਾ ਕਿਸੇ ਨੂੰ ਉਹਦਾ? ਅੱਜ ਇਹੋ ਕੁਝ ਹੋ ਰਿਹਾ। ਚਾਲੀ ਅਖੰਡ ਪਾਠਾਂ ਦੀ ਲੜੀ, ਇੱਕ ਸੌ ਇੱਕ ਅਖੰਡ ਪਾਠਾਂ ਦੀ ਲੜੀ ਚੱਲ ਰਹੀ। ਸਿਰਫ ਅਸੀਂ ਗੁਰਮੁਖੋ ਇੱਕ ਬਿਜ਼ਨਸ ਬਣਾ ਕੇ ਰੱਖ ਲਿਆ ਗੁਰਬਾਣੀ ਨੂੰ। ਚਾਹੀਦਾ ਇਹ ਸੀ ਇੱਕ ਹੀ ਪਾਠ ਆਰੰਭ ਕੀਤਾ ਜਾਂਦਾ। ਤੁਸੀਂ ਇੱਕ ਪਾਠ ਜਿੱਥੇ ਆਰੰਭ ਹੁੰਦਾ, ਮੈਨੂੰ ਉੱਥੇ ਅਠਤਾਲੀ ਘੰਟੇ ਚਾਲੀ ਬੰਦੇ ਬੈਠੇ ਦਿਖਾ ਦਿਓ, ਜਾਂ ਇੱਕ ਸੌ ਇੱਕ ਬੰਦਾ ਬੈਠਾ ਦਿਖਾ ਦਿਓ।
ਤੁਸੀਂ ਜਿਹੜੇ ਇੱਕ ਸੌ ਇੱਕ ਅਖੰਡ ਪਾਠ ਕਰਦੇ ਹੋ ਨਾ, ਉੱਥੇ ਇੱਕ ਸੌ ਇੱਕ ਗ੍ਰੰਥੀ ਬਹਿੰਦੇ ਆ ਨਾ ਐਟ ਏ ਟਾਈਮ ਅਠਤਾਲੀ ਘੰਟਿਆਂ ਵਾਸਤੇ। ਤੇ ਕਿਤੇ ਇਸ ਤਰ੍ਹਾਂ ਕਰਕੇ ਵੇਖੋ, ਇੱਕ ਅਖੰਡ ਪਾਠ ਰਖਾਇਓ, ਉਹਨਾਂ ਨੂੰ ਕਹਿ ਦਿਓ ਤੁਹਾਨੂੰ ਭੇਟਾ ਸਾਰਿਆਂ ਨੂੰ ਮਿਲੇਗੀ, ਪਰ ਤੁਸੀਂ ਪੂਰੀਆਂ ਡਿਊਟੀਆਂ ਦੇਣੀਆਂ। ਇੱਕ ਸੌ ਇੱਕ ਬੰਦਾ ਦੋ ਦੋ ਘੰਟੇ ਪ੍ਰੈਜੈਂਟ ਰਹਿਣਾ ਚਾਹੀਦਾ ਅੰਦਰ ਗੁਰਦੁਆਰਾ ਸਾਹਿਬ, ਪੰਡਾਲ ਭਰਿਆ ਰਵੇ ਅਠਤਾਲੀ ਘੰਟੇ। ਉਹ ਜਿਹੜੇ ਗ੍ਰੰਥੀ ਲਾਉਂਦੇ ਉਹਨਾਂ ਨੂੰ ਹੀ ਕਹਿ ਦਿਓ, ਔਰ ਜਿਹੜੇ ਗ੍ਰੰਥੀ ਉਹਨਾਂ ਕੋਲ ਗੁਰਬਾਣੀ ਬੋਲ ਕੇ ਪੜ੍ਹਨੀ ਆ। ਜੇ ਅਠਤਾਲੀਆਂ ਨੇ ਅਰਥ ਸੁਣੇ ਸੀ ਦਸਵੇਂ ਪਾਤਸ਼ਾਹ ਤੋਂ, ਬਦੇ ਮੁਕਤ ਹੋ ਗਏ ਸੀ। ਜੇ ਇੱਕ ਸੌ ਇੱਕ ਗੁਰਬਾਣੀ ਸੁਣ ਲੈਣਗੇ ਤੇ ਕਿੱਡੀ ਵੱਡੀ ਕਿਰਪਾ ਹੋ ਜਾਏਗੀ। ਫਿਰ ਗੁਰਬਾਣੀ ਇੱਕ ਬੋਲਦਾ ਹੁੰਦਾ ਸਾਹਮਣੇ, ਉਹ ਵੀ ਉਨੀ ਦੇਰ ਜਿੰਨੀ ਦੇਰ ਦੇਖਿਆ ਸਾਹਮਣੇ ਕੋਈ ਮੱਥਾ ਟੇਕਣ ਆਉਣ ਵਾਲਾ ਬੋਲਣ ਲੱਗ ਪਿਆ, ਉਹ ਤੋਂ ਬਾਅਦ ਸਾਰੇ ਇੱਦਾਂ ਬੈਠੇ ਹੁੰਦੇ। ਦੇਖ ਲਿਓ ਜਾ ਕੇ ਜਿੱਥੇ ਲੜੀਵਾਰ ਅਖੰਡ ਪਾਠ ਚੱਲਦੇ। ਮੈਂ ਇੱਕ ਜਗ੍ਹਾ ਕਥਾ ਕੀਤੀ ਤੇ ਉਸ ਬਾਬਾ ਜੀ ਦਾ ਬਾਅਦ ਵਿੱਚ ਅਗਲੇ ਦਿਨ ਕਥਾ 'ਚ ਬਿਆਨ ਆਇਆ, ਮੈਂ ਬਿਆਨ ਕਹੂੰਗਾ ਇਹਨੂੰ। ਅੱਜ ਮੈਂ ਕਥਾ ਕੀਤੀ ਉੱਥੇ ਸ਼ਾਮ ਨੂੰ, ਉੱਥੇ ਲੜੀਵਾਰ ਪਾਠ ਚੱਲਦੇ ਸੀ। ਅਗਲੇ ਦਿਨ ਬਾਬਾ ਜੀ ਦਾ ਬਿਆਨ ਆਇਆ, ਉਹ ਕਹਿੰਦੇ ਗਿਆਨੀ ਜੀ ਕਹਿ ਰਹੇ ਸੀ, ਸਹੀ ਗੱਲ ਕਹਿ ਰਹੇ, ਸੱਚ ਕਹਿ ਰਹੇ ਸੀ, ਪਰ ਕਰੀਏ ਕੀ, ਸਾਡੇ ਆ ਡੇਰੇ ਕਿਵੇਂ ਚੱਲਣੇ ਆ, ਆ ਡੇਰਿਆਂ ਦੀਆਂ ਗੱਡੀਆਂ 'ਚ ਤੇਲ ਕਿੱਥੋਂ ਪੈਣਾ? ਤੁਸੀਂ ਪੰਜ ਪੰਜ ਗੱਡੀਆਂ ਲੈ ਕੇ ਘੂੰ ਘੂੰ ਕਰਦੇ ਚਲੇ ਜਾਂਦੇ ਹੋ। ਇੱਕ ਬੰਦੇ ਨੇ ਕਥਾ ਕਰਨੀ ਤੇ ਨਾਲ ਦਸ ਚੇਲੇ ਰੱਖੇ ਹੁੰਦੇ, ਕਿਉਂਕਿ ਬਾਬੇ ਦੀ ਅਹਿਮੀਅਤ ਤਾਂ ਹੀ ਦਿਖਦੀ ਨਾ, ਦਸ ਬੰਦੇ ਨਾਲ ਹੋਣਗੇ, ਚੋਲਿਆਂ ਵਾਲੇ, ਵੱਡੇ ਵੱਡੇ ਕਿਰਪਾਨਾਂ ਵਾਲੇ, ਸ਼ਸਤਰਾਂ ਵਾਲੇ। ਤੇ ਜੇ ਉਹ ਦਸ ਪੰਦਰਾਂ ਨਾਲ ਆ ਤਾਂ ਪੰਦਰਾਂ ਪਿੰਡਾਂ 'ਚ ਇੱਕ ਇੱਕ ਬੰਦਾ ਕਥਾ ਕਰਨ ਜਾਵੇ ਤੇ ਪੰਦਰਾਂ ਘੰਟੇ ਕਥਾ ਹੋ ਜਾਏਗੀ, ਜਿਹੜਾ ਇੱਕੋ ਹੀ ਘੰਟਾ ਹੋਣੀ ਸੀ। ਹੋਣਾ ਹੀ ਚਾਹੀਦਾ ਨਾ। ਕਹਿੰਦੇ ਸਾਡੀਆਂ ਗੱਡੀਆਂ 'ਚ ਤੇਲ ਕਿੱਥੋਂ ਪੈਣਾ, ਸਾਡੇ ਆ ਲੰਗਰ ਕਿੱਥੋਂ ਚੱਲਣੇ ਇੰਨੇ। ਕਿਉਂ ਗੁੰਮਰਾਹ ਕਰਦੇ ਆ ਆਪਾਂ ਲੋਕਾਂ ਨੂੰ ਕਿ ਅਖੰਡ ਪਾਠ ਸਾਹਿਬ ਕਰਾ ਦਿਓ ਇੱਥੇ? ਕਿੱਥੇ ਲਿਖਿਆ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਅਖੰਡ ਪਾਠ ਕਰਾਓ ਤੁਸੀਂ ਪਾਰ ਹੋ ਜਾਓਗੇ? ਮੈਨੂੰ ਇੱਕ ਅੱਖਰ ਵਿਖਾ ਦਿਓ ਲਿਖਿਆ। ਇੱਕੋ ਚੀਜ਼ ਲਿਖੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਨਾ ਗੁਰਬਾਣੀ ਸੁਣਨੀ ਆ, ਨਾ ਗੁਰਬਾਣੀ ਪੜ੍ਹਨੀ ਆ, ਨਾ ਗੁਰਬਾਣੀ ਨੂੰ ਵਿਚਾਰਨਾ, ਫਿਰ ਕਹਿਣਾ ਅਖੰਡ ਪਾਠ ਕਰਾਏ ਦੁੱਖ ਤੇ ਰੋਗ ਨਹੀਂ ਉਤਰੇ। ਉਤਰਨਗੇ ਕਿਵੇਂ? ਤੁਸੀਂ ਰੋਟੀ ਖਾਧੀ ਨਹੀਂ, ਭੁੱਖ ਤੁਹਾਡੀ ਕਿਵੇਂ ਮਰੇ? ਤੁਸੀਂ ਦਵਾਈ ਖਾਧੀ ਨਹੀਂ, ਮੈਡੀਸਨ ਲਈ ਨਹੀਂ, ਤੁਹਾਡੀ ਰੋਗ, ਤੁਹਾਡਾ ਬਿਮਾਰੀ ਕਿਵੇਂ ਮਿਟੇਗੀ? ਸਰਬ ਸਰਬ ਰੋਗ ਕਾ ਔਖਦ ਨਾਮ, ਮੇਰਾ ਵੈਦ ਗੁਰ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ, ਕਾਟੇ ਜਮ ਕੀ ਫੰਦਾ। ਇਹ ਤੇ ਜਮਾਂ ਦੀਆਂ ਬੰਦ ਫੰਦਨ ਕੱਟਣ ਵਾਲਾ ਸੀ, ਪਰ ਆਪਾਂ ਸੁਣਿਆ ਹੀ ਨਹੀਂ ਉਹਨੂੰ।
ਸੋ ਗੁਰਮੁਖ ਪਿਆਰਿਓ, ਮੇਰਾ ਗੁਰੂ ਕਹਿੰਦਾ ਅੰਤਰ ਗੁਰ ਅਰਾਧਨਾ, ਜਿਹਵਾ ਜਪ ਗੁਰ ਨਾਉ। ਆਤਮਾ ਨਾਲ ਆਰਾਧਨਾ ਕਰ, ਜੀਭਾ ਨਾਲ ਜਪਣਾ ਕਰ। ਤੇ ਤੁਸੀਂ ਤੇ ਜਪਦੇ ਹੀ ਨਹੀਂ। ਕਹਿਣਗੇ ਜੀ ਸੁਣਨ ਵਾਲਾ ਕੋਈ ਨਹੀਂ। ਕਿਉਂ ਤੁਹਾਨੂੰ ਕੰਨ ਨਹੀਂ ਦਿੱਤੇ ਸੁਣਨ ਵਾਸਤੇ ਮਹਾਰਾਜ ਨੇ? ਕਿਉਂ ਸਕੂਲਾਂ 'ਚ ਉੱਚੀ ਉੱਚੀ ਪੜ੍ਹਾਇਆ ਜਾਂਦਾ, ਊੜਾ ਐੜਾ ਈੜੀ ਸੱਸਾ ਹਾਹਾ? ਮਾਸਟਰ ਜੀ ਕਹਿੰਦਾ ਜ਼ੋਰ ਦੀ ਬੋਲੋ, ਕਿਉਂਕਿ ਜਿੰਨਾ ਚਿਰ ਡਾਟਾ ਇੰਟਰ ਨਹੀਂ ਹੋਏਗਾ ਓਨਾ ਚਿਰ ਮੈਮੋਰੀ 'ਚ ਕਿਵੇਂ ਪਹੁੰਚੇਗਾ? ਕੰਨ ਤੁਹਾਡੇ ਇਨਪੁਟ ਡਿਵਾਈਸ ਹਨ, ਜਿਵੇਂ ਕੰਪਿਊਟਰ ਦੇ ਹੁੰਦੇ। ਤੁਹਾਡੇ ਕੰਨਾਂ ਤੱਕ ਆਵਾਜ਼ ਸੁਣੇਗੀ ਤਾਂ ਤੁਹਾਡੇ ਅੰਦਰ ਉਹਨੇ ਫੀਡ ਹੋਣਾ ਜਾ ਕੇ। ਇਸ ਕਰਕੇ ਗੁਰਬਾਣੀ ਪੜ੍ਹਦੇ ਹੋ, ਆਪਣੇ ਕੰਨਾਂ ਤੱਕ ਜ਼ਰੂਰ ਆਵਾਜ਼ ਪਹੁੰਚਾਇਆ ਕਰੋ। ਬੋਲੇ ਬੰਦੇ ਨੂੰ ਪੁੱਛੋ ਕੰਨਾਂ ਦੀ ਕੀ ਕੀਮਤ, ਉਹ ਉਹ ਕਹੇਗਾ ਕੰਨ ਮਿਲ ਜਾਣ ਮੈਂ ਤੇ ਰੱਬ ਦਾ ਨਾਂ ਸੁਣਾਂ। ਨੇਤਰਹੀਣ ਨੂੰ ਪੁੱਛੋ ਨੇਤਰਾਂ ਦੀ ਕੀ ਕੀਮਤ ਹੈ। ਜਿਹੜੇ ਮੇਰੇ ਵਰਗੇ ਕਹਿੰਦੇ ਮੈਂ ਜ਼ਬਾਨੀ ਪਾਠ ਕਰ ਲੈਣਾ, ਠੀਕ ਆ, ਗੁਰਬਾਣੀ ਕੰਠ ਹੋਣੀ ਬੜੀ ਜ਼ਰੂਰੀ ਆ। ਜੇ ਗੁਰਬਾਣੀ ਕੰਠ ਪੈਸਾ ਗੰਠ, ਪੈਸਾ ਜੇਬ 'ਚ ਔਖੀ ਵੇਲੇ ਕੱਢਿਆ ਵਰਤ ਲਿਆ। ਗੁਰਬਾਣੀ ਯਾਦ ਹੈ, ਵੇਲੇ ਕੁਵੇਲੇ ਤੁਰਦਿਆਂ ਫਿਰਦਿਆਂ ਪੜ੍ਹ ਲਈ, ਪਰ ਅਸਲ 'ਚ ਮਰਜ਼ਾਦਾ ਇਹ ਹੈ ਅੰਤਰ ਗੁਰ ਅਰਾਧਨਾ, ਆਤਮਾ ਨਾਲ ਆਰਾਧਨਾ ਕਰ, ਜੀਵਾ ਨਾਲ ਜਪਣਾ ਕਰ ਜੀਭ ਦੇ ਨਾਲ। ਨੇਤਰੀ ਸਤਿਗੁਰ ਪੇਖਣਾ, ਅਖੰਡ ਪਾਠ ਚੱਲ ਰਿਹਾ ਹੁੰਦਾ, ਕੋਈ ਨਹੀਂ ਜਪ ਰਿਹਾ ਹੁੰਦਾ, ਆਵਾਜ਼ ਨਹੀਂ ਨਿਕਲਦੀ ਮੂੰਹ ਤੋਂ। ਨੇਤਰੀ ਸਤਿਗੁਰ ਪੇਖਣਾ, ਨੇਤਰਾਂ ਨਾਲ ਦਰਸ਼ਨ ਕਰ, ਜ਼ਬਾਨੀ ਕਰੋਗੇ ਕਿਵੇਂ ਕਰ ਲਓਗੇ? ਇੱਕ ਇੱਕ ਸ਼ਬਦ ਗੁਰੂ ਨਾਨਕ ਸਾਹਿਬ ਦੇ ਨੇਤਰ ਹਨ। ਨੇਤਰਾਂ ਨਾਲ ਦੇਖ ਕੇ ਗੁਰਬਾਣੀ ਪੜ੍ਹੋਗੇ ਮਨ ਭਟਕੇਗਾ ਨਹੀਂ, ਨਹੀਂ ਤੇ ਮਨ ਚੰਚਲ ਹੈ, ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ। ਗੁਰਬਾਣੀ ਲਗਾ ਮਾਤਰਾ ਦੇਖ ਕੇ ਪੜ੍ਹੋਗੇ, ਇੱਕ ਇੱਕ ਸ਼ਬਦ ਗੁਰੂ ਨਾਨਕ ਸਾਹਿਬ ਦੇ ਨੇਤਰ ਹੈ, ਗੁਰੂ ਦੇ ਨੇਤਰਾਂ ਨਾਲ ਤੁਹਾਡੇ ਨੇਤਰ ਮਿਲਣਗੇ ਤੇ ਕਿਰਪਾ ਹੋ ਜਾਏਗੀ। ਲਗਾ ਮਾਤਰਾ ਦਾ ਧਿਆਨ ਕਰਕੇ ਪੜ੍ਹੋਗੇ, ਗਲਤੀ ਨਹੀਂ ਹੋਏਗੀ, ਮਿਸਟੇਕ ਨਹੀਂ ਹੋਏਗੀ। ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਕੰਨਾਂ ਨਾਲ ਨਾਮ ਸੁਣਨਾ ਸੀ ਗੁਰੂ ਦਾ, ਤੁਸੀਂ ਆਪ ਤੇ ਸੁਣਦੇ ਜੇ ਨਾ। ਪਤਾ ਨਹੀਂ ਕਿੰਨੀ ਕੁ ਅਦ੍ਰਿਸ਼ਟਮਾਨ ਸੰਗਤ ਹੋਣੀ ਜਿਹੜੀ ਸ਼ਹੀਦਾਂ ਸਿੰਘਾਂ ਦੀਆਂ ਰੂਹਾਂ ਸ਼ਸਤਰਾਂ 'ਚ ਵਾਸਾ ਹੁੰਦਾ ਉਹਨਾਂ ਦਾ। ਕਿੰਨੇ ਜੀਵ ਜੰਤੂ ਸੁਣਦੇ ਹੋਣੇ, ਤੂੰ ਸੁਣਾ ਕੇ ਕਰ, ਸਰਵਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆ ਦਰਗਹਿ ਪਾਈਏ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਾਦੇ, ਜਗ ਮੈਂ ਉੱਤਮ ਕਾਢੀ ਵਿਰਲੇ ਕਈ ਕਈ। ਮੈਂ ਇਹ ਵੀ ਕੰਸੈਪਟ ਤੁਹਾਡੇ ਨਾਲ ਕਲੀਅਰ ਕਰ ਦੇਵਾਂ ਕਿ ਅਰਦਾਸ ਦਾ ਗੁਰਮੁਖੋ, ਜਿਵੇਂ ਅੱਜ ਦੇਗ ਬਣਾਈ ਆ, ਹੋ ਸਕਦਾ ਦੇਗ ਵਾਧੇ ਪੈ ਜੇ, ਕੱਲ੍ਹ ਨੂੰ ਦੇਗ ਫੇਰ ਬਣਾਉਣੀ ਆ, ਮੱਧ ਦੀ ਅਰਦਾਸ ਆਪਾਂ ਕਹਿੰਦੇ ਆ। ਕੋਈ ਜ਼ਰੂਰੀ ਨਹੀਂ ਅਗਰ ਸ਼ਾਮ ਨੂੰ ਵੀ ਦੇਗ ਵਾਧੇ ਪੈਂਦੀ, ਸ਼ਾਮ ਨੂੰ ਦੁਬਾਰਾ ਬਣਾ ਕੇ ਵੀ ਅਰਦਾਸ ਕੀਤੀ ਜਾ ਸਕਦੀ ਹੈ। ਦਰਬਾਰ ਸਾਹਿਬ ਆਪਾਂ ਜਾਂਦੇ ਹਾਂ, ਦੇਗ ਕਰਾਉਂਦੇ ਹਾਂ, ਉੱਥੇ ਕਿਰਪਾਨ ਭੇਟ ਹੁੰਦਾ, ਅਰਦਾਸ ਤੇ ਹੋਈ ਹੁੰਦੀ ਪਹਿਲਾਂ ਹੀ। ਇੱਕ ਵਾਰ ਸਵੇਰੇ ਅਰਦਾਸ ਹੋ ਗਈ, ਆਪਾਂ ਜਿੰਨਾ ਪ੍ਰਸ਼ਾਦ ਹੈ ਆਪਾਂ ਨੂੰ ਕਿਰਪਾਨ ਭੇਟ ਵੀ ਕਰ ਸਕਦੇ ਹਾਂ ਬਾਰ-ਬਾਰ, ਉਸ ਪ੍ਰਸ਼ਾਦ ਵਿੱਚ ਵੀ ਮਿਲਾ ਸਕਦੇ ਹਾਂ, ਕੋਈ ਦਿੱਕਤ ਨਹੀਂ ਆ, ਭੋਗ ਲੱਗ ਗਿਆ। ਦੂਜੀ ਗੱਲ, ਕਈ ਵਾਰ ਗਰਮੀ ਦਾ ਮੌਸਮ ਕਰਕੇ ਹੋ ਸਕਦਾ ਮੈਂ ਸ਼ਬਦ ਵਰਤਾਂ। ਪਹਿਲੀ ਗੱਲ ਤੇ ਦੇਗ ਜਿਹੜੀ ਨਾ ਉਹ ਕਦੇ ਪ੍ਰਸ਼ਾਦ ਨੂੰ ਕੁਝ ਨਹੀਂ ਹੁੰਦਾ, ਦੋ ਚਾਰ ਦਿਨ ਨਹੀਂ ਹੁੰਦਾ ਕੁਝ। ਇਹ ਮਹਾਰਾਜ ਨੇ ਸਤਿਗੁਰ ਨੇ ਕਿਰਪਾ ਕੀਤੀ ਹੈ, ਦੇਗ ਤਿੰਨ ਚਾਰ ਦਿਨ ਵੀ ਹੋਏ ਤੇ ਤਿਉਂ ਤਿਉਂ ਸਵਾਦ ਬਣਦੀ ਆ। ਇੱਕ ਕਹਾਵਤ ਹੈ ਨਾ, ਕਹਿੰਦੇ ਨਾ ਫਲਾਨਾ ਕਿੱਦਾਂ ਪੈਂਦਾ ਬਹਿ ਕੜਾਹ ਵਾਂਗੂ। ਜਿਉਂ-ਜਿਉਂ ਦੇਗ ਪੁਰਾਣੀ ਹੋਈ ਜਾਂਦੀ ਤਿਉਂ-ਤਿਉਂ ਸਵਾਦ ਲੱਗਦੀ ਜ਼ਿਆਦਾ। ਗਰਮ ਵੀ ਪ੍ਰਸ਼ਾਦ ਸਵਾਦ ਹੁੰਦਾ, ਪਰ ਕੋਈ ਗੱਲ ਨਹੀਂ, ਤੁਸੀਂ ਕੱਲ੍ਹ ਨੂੰ ਫਿਰ ਦੇਗ ਬਣਾ ਕੇ ਅਰਦਾਸ ਕਰ ਸਕਦੇ ਹੋ। ਪਰ ਜੇ ਇਹ ਸ਼ਬਦ ਤੇ ਤੁਸੀਂ ਢੁਕਦੇ ਹੋ ਨਾ ਮੱਧ ਦੀ ਅਰਦਾਸ, ਤੇ ਇਹ ਸੱਤ ਸੌ ਪੰਜ ਤੇ ਆ, ਫਿਰ ਸੱਤ ਸੌ ਪੰਦਰਾਂ ਤੇ ਹੋਣਾ ਚਾਹੀਦਾ ਸੀ। ਫਿਰ ਇਹ ਸ਼ਬਦ ਕੀ ਕਹਿੰਦਾ, ਆਪਾਂ ਗੁਰੂ ਨੂੰ ਪੁੱਛ ਲਈਏ ਪੰਚਮ ਪਾਤਸ਼ਾਹ ਨੂੰ। ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ। ਹੁਣ ਤਿੰਨ ਸ਼ਬਦ ਇੱਥੇ, ਆਦਿ ਤੇ ਮੱਧ ਤੇ ਅੰਤ। ਹੁਣ ਫਿਰ ਮੱਧ ਤੋਂ ਪਹਿਲਾਂ ਤੇ ਅੰਤ ਆਦਿ ਵੀ ਆਖਿਆ ਸੀ ਕਿ ਫਿਰ ਆਦਿ ਦੀ ਅਰਦਾਸ ਵੀ ਕਰੀਏ ਇੱਥੇ, ਫਿਰ ਅੰਤ ਦੀ ਅਰਦਾਸ ਵੀ ਇੱਥੇ ਕਰ ਦਈਏ। ਇਹ ਮੱਧ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਧ ਵਾਸਤੇ ਨਹੀਂ ਵਰਤਿਆ ਮਹਾਰਾਜ ਨੇ, ਇਹ ਸ਼ਬਦ ਵਰਤਿਆ ਸੀ ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਦੇਖੋ ਭਾਈ, ਕਲੀਅਰ ਲਿਖਿਆ, ਵਿਆਖਿਆ ਦੀ ਵੀ ਲੋੜ ਨਹੀਂ ਪੈਂਦੀ, ਫਿਰ ਵੀ ਸਮਝ ਨਹੀਂ ਆ ਰਹੀ ਸਾਨੂੰ। ਮਹਾਰਾਜ ਕਹਿੰਦੇ ਜਿਹੜਾ ਪਰਮੇਸ਼ਰ ਹੈ ਉਹ ਆਦਿ ਵਿੱਚ ਵੀ ਪੂਰਨ ਸੀ, ਉਹ ਹੁਣ ਵੀ ਪਰਿਪੂਰਨ ਹੈ। ਉਹ ਜਦੋਂ ਤੱਕ ਵੀ ਇਹ ਸਾਰੀ ਦੁਨੀਆ ਰਹੇਗੀ ਉਸ ਤੋਂ ਬਾਅਦ ਵੀ ਇਹ ਅੰਤ ਤੱਕ ਪੂਰਨ ਹੀ ਰਹੇਗਾ। ਪਰਮੇਸ਼ਰ ਦੀ ਗੱਲ ਕੀਤੀ ਹੈ ਗੁਰਮੁਖੋ ਇੱਥੇ, ਨਾ ਕਿ ਗੁਰੂ ਗ੍ਰੰਥ ਸਾਹਿਬ ਦੇ ਮੱਧ ਦੀ ਗੱਲ ਕੀਤੀ ਹੈ। ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਅਰਦਾਸ ਮੈਂ ਵੀ ਕਰਦਾ ਹੁੰਦਾ ਮੱਧ ਦੀ, ਪਰ ਮੈਂ ਸਿੰਘਾਂ ਨੂੰ ਕਹਿੰਦਾ ਹੁੰਦਾ ਗੁਰਬਾਣੀ ਪੜ੍ਹੀ ਜਾਓ, ਕੋਈ ਵਹਿਮ ਵਾਲੀ ਗੱਲ ਨਹੀਂ ਆ। ਤੁਸੀਂ ਜਦੋਂ ਦੇਗ ਬਣ ਕੇ ਤਿਆਰ ਹੋ ਜਾਂਦੀ ਹੈ, ਸੱਤ ਸੌ ਪੰਜ ਤੇ ਕਰ ਦਿਓ, ਪੰਦਰਾਂ ਤੇ ਕਰ ਦਿਓ। ਮਹਾਰਾਜ ਆਪ ਦੀ ਕਿਰਪਾ ਹੋਈ, ਕੱਲ੍ਹ ਦਾ ਧੁਰ ਕੀ ਬਾਣੀ ਦਾ ਜਾਪ ਆਰੰਭ ਹੋਇਆ।
ਮਹਾਰਾਜ ਗੁਰਬਾਣੀ ਪੜ੍ਹਦਿਆਂ ਗ੍ਰੰਥੀ ਸਿੰਘਾਂ ਕੋ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਗਈਆਂ, ਸੇਵਾਦਾਰਾਂ ਕੋ ਹੋ ਗਈਆਂ ਹੋਣਗੀਆਂ, ਮਾਫ ਕਰਨਾ, ਸੁਧਾਰਤਾ ਬਖਸ਼ਿਸ਼ ਕਰਨੀ। ਮਹਾਰਾਜ ਆਪ ਦੇ ਫਲਾਣੇ ਸੇਵਕ ਵੱਲੋਂ ਆਪ ਦੇ ਚਰਨਾਂ 'ਚ ਦੇਗ ਆ ਜਾਵੇ, ਅਰਦਾਸ ਕਰ ਲਓ, ਕੋਈ ਦਿੱਕਤ ਨਹੀਂ ਹੈ। ਲੇਕਿਨ ਇਹ ਵਹਿਮ ਭਰਮ 'ਚ ਨਹੀਂ ਪੈਣਾ। ਸਿਮਰੰਤ ਸੰਤ ਸਰਬੱਤਰ ਰਮਣ। ਸੰਤ ਜਨ ਵੀ ਸਿਮਰਨ ਉਹਦਾ ਤਾਂ ਕਰਦੇ ਕਿ ਉਹ ਸਾਰੀ ਸ੍ਰਿਸ਼ਟੀ 'ਚ ਰਮਿਆ ਹੋਇਆ, ਉਸ ਦਾ ਸਿਮਰਨ ਕਰਦੇ ਆ। ਨਾਨਕ ਅਗਨਾਸਨ ਜਗਦੀਸ਼ਰ ਹੈ, ਉਹ ਬੱਜਰ ਪਾਪਾਂ ਦਾ ਨਾਸ਼ ਕਰਨ ਵਾਲਾ ਹੈ। ਕੌਣ ਹੈ? ਜਗਦੀਸ਼ਰ ਹੈ, ਉਹ ਪਰਮਾਤਮਾ ਆਪ ਹੈ। ਕੀ ਕਰਨਾ ਫਿਰ ਆਪਾਂ? ਵੇਖਣ, ਸੁਣਨ, ਸੁਣਾਉਣ। ਉਹਦੇ ਨਾਮ ਨੂੰ ਵੇਖਣਾ ਆਪਾਂ। ਜਵਾਬ ਮਿਲ ਗਿਆ ਨਾ, ਜਿਹੜੇ ਕਹਿੰਦੇ ਜ਼ਬਾਨੀ ਮੈਂ ਉਵੇਂ ਕਰੀ ਜਾਣਾ। ਵੇਖਣ, ਵੇਖਣਾ ਹੈ ਸ਼ਬਦ ਗੁਰੂ ਨੂੰ, ਸੁਣਨ, ਸੁਣਨਾ ਹੈ ਕੰਨਾਂ ਨਾਲ, ਸੁਣਾਵ ਨੂੰ ਸੁਣਾਉਣਾ ਹੈ ਦੂਜਿਆਂ ਨੂੰ। ਮਨ ਮੈਂ ਦ੍ਰਿੜੀਏ ਸਾਚ, ਮਨ 'ਚ ਸੱਚ ਨੂੰ ਦ੍ਰਿੜ ਵੀ ਕਰਨਾ ਹੈ। ਕੀ ਦ੍ਰਿੜ ਕਰਨਾ ਆਪਾਂ? ਪੂਰਿਓ ਸਰਬੱਤਰ ਮੈਂ ਨਾਨਕ ਹਰ ਰੰਗ ਰਾਚ। ਕਿ ਦਾਤਾ ਪਰਮਾਤਮਾ ਸਾਰਿਆਂ ਵਿੱਚ ਪੂਰਨ ਹੈ। ਪੂਰਿਓ ਸਰਬੱਤਰ ਮੈਂ ਨਾਨਕ ਹਰ ਰੰਗ ਰਾਚ, ਉਹਦੇ ਰੰਗਾਂ ਦੇ ਵਿੱਚ ਰਚ ਜਾਈਏ ਆਪਾਂ ਪੌੜੀ। ਹਰ ਏਕ ਨਿਰੰਜਨ ਗਾਈਏ, ਨਿਰੰਜਨ ਮਾਇਆ ਤੋਂ ਰਹਿਤ ਇੱਕੋ ਪਰਮਾਤਮਾ, ਉਹਨੂੰ ਗਾਉਣਾ ਕਰੀਏ। ਉਹ ਰਹਿੰਦਾ ਕਿੱਥੇ? ਸਭ ਅੰਤਰ ਸੋਈ, ਜਿਹੜਾ ਸਾਰਿਆਂ ਦੇ ਵਿੱਚ ਰਹਿੰਦਾ ਹੈ। ਕਿੱਥੇ ਰਹਿੰਦਾ? ਸਤਿਗੁਰ ਮੇਰਾ ਸਦਾ ਸਦਾ, ਨਾ ਆਵੇ ਨਾ ਜਾਏ। ਫਿਰ ਕਿੱਥੇ ਹੈ ਉਹ? ਉਹ ਅਬਿਨਾਸੀ ਪੁਰਖ ਹੈ, ਸਭ ਮੈਂ ਰਹਿਆ ਸਮਾਏ। ਅਬਿਨਾਸੀ ਹੈ, ਕਦੇ ਨਾਸ਼ ਨਹੀਂ ਹੁੰਦਾ, ਸਾਰੇ ਜੀਵਾਂ 'ਚ ਸਮਾਇਆ ਹੋਇਆ। ਪੰਚਮ ਪਾਤਸ਼ਾਹ ਕੀ ਕਹਿੰਦੇ? ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਜੀਵਾਂ ਦਾ ਦਾਤਾ ਅਬਿਨਾਸੀ ਹੈ, ਕਦੇ ਨਾਸ਼ ਨਹੀਂ ਹੁੰਦਾ। ਉਹਨੂੰ ਸਿਮਰਨ ਕਰਨ ਨਾਲ ਸਾਰੀ ਮੈਲ ਗਵਾਚ ਜਾਂਦੀ, ਖੋ ਜਾਂਦੀ ਹੈ। ਹਜ਼ੂਰ ਆਖਦੇ ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ। ਇੱਕੋ ਨਿਰੰਜਨ ਨੂੰ ਗਾਈ ਸਾਰਿਆਂ 'ਚ ਹੈ। ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਕਰਨ ਤੇ ਕਰਾਉਣ ਦੇ ਸਮਰੱਥ ਪ੍ਰਭੂ ਆਪ ਹੈ, ਜੋ ਕਰਦਾ ਉਹ ਹੁੰਦਾ। ਹੋਰ ਕੀ ਕਰਦਾ ਉਹ? ਖਿਨ ਮੈਂ ਥਾਪ ਉਹ ਥਾਪਦਾ ਤਿਸ ਬਿਨ ਨਹੀਂ ਕੋਈ। ਖਿਨ ਹੁੰਦਾ ਸਭ ਤੋਂ ਸਮੇਂ ਦੀ ਛੋਟੀ ਇਕਾਈ, ਇੱਕ ਵਾਰ ਅੱਖ ਚਮਕਣਾ, ਛਿਨ, ਖਿਨ, ਨਿਮਖ, ਇੱਕ ਨਿਮਖ ਦੇ ਵਿੱਚ ਖਿਨ ਵਿੱਚ ਉਹ ਜੀਵਾਂ ਨੂੰ ਪੈਦਾ ਵੀ ਕਰਦਾ ਤੇ ਆਪਣੇ ਚ ਮਿਲਾ ਵੀ ਲੈਂਦਾ। ਖਿਨ ਮੈਂ ਥਾਪ ਉਹ ਥਾਪਦਾ ਤਿਸ ਬਿਨ ਨਹੀਂ ਕੋਈ। ਹੁਣ ਆਪਾਂ ਕਹਾਂਗੇ ਬੰਦੇ ਵੀ ਇਹ ਕੰਮ ਕਰ ਦਿੰਦੇ। ਬੰਦੇ ਮਰਜ਼ੀ ਨਾਲ ਕਿਸੇ ਨੂੰ ਪੈਦਾ ਨਹੀਂ ਆਪਣੀ ਨਾ ਕਰ ਸਕਦੇ, ਰੱਬ ਦੀ ਰਜ਼ਾ 'ਚ ਪੈਦਾ ਹੁੰਦਾ ਜੀਵ। ਬੰਦਾ ਕੋਈ ਕਿਸੇ ਨੂੰ ਮਰਜ਼ੀ ਨਾਲ ਮਿਟਾ ਨਹੀਂ ਸਕਦਾ। ਭਾਵੇਂ ਆਪਾਂ ਕਹਿੰਦੇ ਹਾਂ ਗੈਂਗਸਟਰ ਮਾਰ ਦਿੰਦੇ, ਕਈ ਵਾਰ ਗੈਂਗਸਟਰ ਕਈ ਕਈ ਚਿਰ ਪਲੈਨਿੰਗ ਕਰਦੇ ਆ, ਫਿਰ ਵੀ ਵਾਰ ਖਾਲੀ ਚਲਿਆ ਜਾਂਦਾ। ਕਈ ਵਾਰ ਗੈਂਗਸਟਰ ਫੜੇ ਜਾਂਦੇ। ਇਹ ਸਭ ਪਰਮਾਤਮਾ ਹੀ ਆ ਜਿਹੜਾ ਐਸਾ ਕਰ ਸਕਦਾ। ਖਿਨ ਮੈਂ ਥਾਪ ਉਹ ਥਾਪਦਾ ਤਿਸ ਬਿਨ ਕਈ। ਬੱਚਾ ਪੈਦਾ ਹੁੰਦਾ, ਕਹਿੰਦੇ ਨਾ ਸ਼ਬਦ ਵਰਤਦੇ ਹੁੰਦੇ ਆਪਣੇ, ਕਹਿੰਦੇ ਬੱਚਾ ਹੋ ਕੇ ਹਟ ਗਿਆ, ਪੈਦਾ ਹੋਇਆ ਉਸ ਵੇਲੇ ਖਤਮ ਹੋ ਗਿਆ। ਇਹ ਰੱਬ ਜੀ ਦੀ ਸਾਰੀ ਮਾਇਆ ਹੈ। ਖਿਨ ਮੈਂ ਥਾਪ ਉਹ ਥਾਪਦਾ ਤਿਸ ਬਿਨ ਕੋਈ। ਪਰ ਉਹ ਰਹਿੰਦਾ ਕਿੱਥੇ ਐਸਾ ਪਰਮਾਤਮਾ? ਖੰਡ ਬ੍ਰਹਮੰਡ ਪਤਾਲ ਦੀਪ ਰਵਿਆ ਸਭ ਲੋਈ। ਖੰਡਾਂ ਬ੍ਰਹਮੰਡਾਂ ਪਤਾਲਾਂ ਦੀਪਾਂ 'ਚ ਰਵਿਆ ਹੋਇਆ ਹੈ, ਪਰ ਇਹਦੀ ਸੋਝੀ ਨਹੀਂ ਹਰ ਬੰਦੇ ਨੂੰ ਪੈਂਦੀ। ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ। ਜਿਹਨੂੰ ਉਹ ਆਪ ਸੋਝੀ ਦਿੰਦਾ ਉਹ ਹੀ ਬੁੱਝ ਸਕਦਾ, ਉਹ ਜੀਵ ਨਿਰਮਲ ਮਤ ਵਾਲਾ ਹੋ ਸਕਦਾ। ਸਤਿਗੁਰ ਕਿਰਪਾ ਕਰਨ। ਅਨੇਕ ਵਿਸ਼ੇ ਹਨ, ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਥਾਹ ਸਮੁੰਦਰ ਹੈ। ਜਿੰਨੀ ਚੁੰਬੀ ਮਾਰਦੇ ਜਾਓਗੇ ਓਨਾ ਗਿਆਨ ਵਧਦਾ ਰਹੂਗਾ। ਇੰਨੇ ਕੁ ਬਚਨ ਕਰਦੇ ਹੋਏ ਸਮਾਪਤੀ ਹੈ। ਕੋਈ ਬਚਨ ਵੱਧ ਘੱਟ ਬੋਲਿਆ ਗਿਆ ਹੋਵੇ, ਗੁਰੂ ਰੂਪ ਸਾਧ ਸੰਗਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣ ਯੋਗ ਹਨ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।